ਜੁਝਾਰੂ ਦੋਸਤੋ, ਪੰਜਾਬ ਦੇ ਕੋਨੇ-ਕੋਨੇ 'ਚ ਸੰਘਰਸ਼ਾਂ ਦੇ ਮੈਦਾਨ ਦੇ ਵਿੱਚੋਂ ਆਏ ਹੋਏ, ਦਿੱਲੀ ਤੱਕ ਧਮਾਲ ਪਾਉਣ ਵਾਲੀ ਨਾਅਰਿਆਂ ਦੀ ਗੂੰਜ ਦੀ ਆਵਾਜ਼ ਅੱਜ ਗਦਰੀ ਬਾਬਿਆਂ ਦੇ ਇਤਿਹਾਸ ਦੀ ਬੁੱਕਲ ਦੇ ਵਿੱਚ ਬੈਠ ਕੇ ਆਪਣੇ ਬੀਤੇ ਕੱਲ੍ਹ ਨੂੰ, ਅੱਜ ਨੂੰ ਤੇ ਆਉਣ ਵਾਲੇ ਕੱਲ੍ਹ ਨੂੰ ਸੋਚਦੀ, ਵਿਚਾਰਦੀ, ਖੰਗਾਲਦੀ ਤੇ ਸੰਗਰਾਮਾਂ ਦੀ ਬਰਾਤ ਦੇ ਜਾਂਝੀ ਬਣਨ ਵਾਸਤੇ ਜੁੜੀ ਹੋਈ ਹੈ। ਦੋ ਸੌ ਪਚਾਨਵੇਂ ਏ ਉਹਨਾਂ ਲੜੀਆਂ ਤੇ ਕੜੀਆਂ ਦਾ ਹੀ ਹਿੱਸਾ, ਜਿਨ੍ਹਾਂ ਲੜੀਆਂ ਤੇ ਕੜੀਆਂ ਚੋਂ ਸਾਡੀ ਆਜ਼ਾਦੀ ਸੰਗਰਾਮ ਦੇ ਇਨਕਲਾਬੀ ਕਾਫਲੇ ਗੁਜ਼ਰਦੇ ਰਹੇ, ਕਾਲੇ ਪਾਣੀਆਂ ਤੋਂ ਲੈ ਕੇ ਤੇ ਸਤਲੁਜ ਦੇ ਕੰਢਿਆਂ ਤੋਂ ਲੈ ਕੇ, ਤੇ ਜਿਨ੍ਹਾਂ ਦੀ ਆਵਾਜ਼ ਫਾਂਸੀਆਂ ਤੋਂ ਲੈ ਕੇ ਲਗਾਤਾਰ ਵੱਖ-ਵੱਖ ਥਾਵਾਂ ਤੇ ਗੂੰਜਦੀ ਰਹੀ। ਤੇ ਅੱਜ ਜਿਸ ਮੌਕੇ ਦੇ ਉੱਤੇ ਤਿੰਨ ਮਿੰਟ ਦੇ ਵਿੱਚ ਆਪਾਂ ਨੇ ਗੱਲ ਕਰਨੀ ਹੈ, ਤਾਂ ਇਸ ਕਾਫਲੇ 'ਚ, ਜਿੱਡੇ ਵੱਡੇ ਕਾਫਲੇ, ਜਿੰਨੀਆਂ ਜਥੇਬੰਦੀਆਂ ਆਪਾਂ ਜੁੜ ਕੇ ਆਏ ਹਾਂ, ਇਹਨਾਂ ਦੇ ਨਾਲ ਆਦੀਵਾਸੀਆਂ ਦੇ ਜੰਗਲ ਦੀ ਹੂਕ, ਕਸ਼ਮੀਰ ਦੀਆਂ ਮਸਲੀਆਂ ਜਾ ਰਹੀਆਂ ਕਲੀਆਂ ਦੇ ਇਨਕਲਾਬੀ ਨਗਮੇ, ਇਸੇ ਤਰੀਕੇ ਦੇ ਨਾਲ ਜੇਲ੍ਹਾਂ ਦੇ ਅੰਦਰ ਬੰਦ ਕੀਤੀਆਂ ਗਈਆਂ ਕਲਮਾਂ ਦੇ ਕਾਫਲੇ, ਔਰਤਾਂ ਦੇ ਵੱਡੇ ਕਾਫਲੇ, ਤੇ ਖਾਸ ਕਰਕੇ ਉਹਨਾਂ ਦੇ ਕਾਫਲੇ ਜਿਨ੍ਹਾਂ ਦੇ ਜਿਸਮ ਦੀ ਗਰਮੀ ਦੇ ਨਾਲ ਲੋਹਾ ਪਿਘਲ ਜਾਂਦਾ ਹੈ, ਜਿਹੜੇ ਭੱਠੀਆਂ ਦੇ ਵਿੱਚ ਬਾਲਣ ਨਹੀਂ ਆਪਣੇ ਜਿਸਮਾਂ ਨੂੰ ਪਾਉਂਦੇ ਨੇ ਤੇ ਲੋਹਾ ਢਾਲਦੇ ਨੇ, ਉਹਨਾਂ ਲੋਕਾਂ ਦੇ ਕਾਫਲਿਆਂ ਨੇ ਜੁੜਨਾ, ਕਵੀਆਂ ਦੇ, ਰੰਗ ਕਰਮੀਆਂ ਦੇ ਧਮਕ ਨਗਾਰੇ ਦੀ ਨੇ ਜੁੜਨਾ ਹੈ, ਅਤੇ ਜਿਨ੍ਹਾਂ ਦੇ ਨਾਲ ਜੁੜਨਾ ਹੈ ਵਿਦਿਆਰਥੀਆਂ ਤੇ ਨੌਜਵਾਨਾਂ ਦੇ ਕਾਫਲਿਆਂ ਨੇ। ਇਸ ਕਰਕੇ ਹਾਲੇ ਆਪਾਂ ਬਹੁਤ ਥੋੜ੍ਹੀ ਪੂਣੀ ਕੱਤੀ ਹੈ, ਬਹੁਤ ਕੁਝ ਕਰਨਾ ਬਾਕੀ ਹੈ। ਹਾਕਮ ਇਹਦੇ ਜਾਇਜ਼ੇ ਲਾਉਂਦਾ ਹੈ, ਉਹ ਸੋਚਦਾ ਵਿਚਾਰਦਾ ਕਿ ਪਾਣੀਆਂ ਦੇ ਵਿੱਚ ਹਲਚਲ ਕਿੰਨੀ ਕੁ ਹੈ। ਇਸ ਕਰਕੇ ਅੱਜ ਦੀ ਤਸਵੀਰ ਦਾ ਇੱਕ ਪਾਸਾ ਇਹ ਹੈ ਕਿ ਦੁਨੀਆ ਭਰ ਦਾ ਸਾਮਰਾਜਵਾਦ, ਕਾਰਪੋਰੇਟ ਘਰਾਣੇ ਤੇ ਉਹਦੇ ਦੇਸੀ ਯਾਰ ਤੇ ਉਹਨਾਂ ਦੇ ਅੱਗੇ ਪ੍ਰਾਪਰਟੀ ਡੀਲਰ, ਚਾਰ ਪੰਜ ਸਾਲ ਬਾਅਦ ਬਦਲਣ ਵਾਲੇ ਪ੍ਰਾਪਰਟੀ ਡੀਲਰ ਜਿਹੜੇ ਨੇ, ਉਹ ਸਾਰਿਆਂ ਨੂੰ ਇੱਕ ਕੰਬਣੀ ਛਿੜੀ ਹੋਈ ਆ, ਉਹਨਾਂ ਨੂੰ ਤਈਆ ਚੜ੍ਹਿਆ ਹੋਇਆ ਹੈ ਕਿ ਇੱਕ ਬਦਲਵਾਂ ਇਨਕਲਾਬੀ ਬਦਲਵਾਂ ਆਵਾਜ਼ ਜਿਹੜੀ ਦੋ ਸੌ ਪਚਾਨਵੇਂ ਏ ਦੇ ਖਿਲਾਫ ਤੇ ਪੂਰੇ ਕਾਲੇ ਕਾਨੂੰਨਾਂ ਦੇ ਖਿਲਾਫ, ਕਾਰਪੋਰੇਟੀ ਲੁੱਟ ਦੇ ਖਿਲਾਫ, ਫਿਰਕੂ ਫਾਸ਼ੀ ਵਰਤਾਰੇ ਦੇ ਖਿਲਾਫ ਉੱਠ ਕੇ ਜਿਹੜੀ ਲੋਕਾਂ ਦੇ ਹਕੀਕੀ ਮਸਲਿਆਂ ਨੂੰ, ਬੁਨਿਆਦੀ ਮੁੱਦਿਆਂ ਨੂੰ ਲੈ ਕੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਗਦਰੀ ਬਾਬੇ ਤੇ ਬੀਬੀ ਗੁਲਾਬ ਕੌਰ ਵਾਲੇ ਰਾਜ ਤੇ ਸਮਾਜ ਦਾ ਸਿਰਜਣਾ ਕਰਨ ਵਾਸਤੇ ਤੁਰੇ ਹੋਏ ਜਿਹੜੇ ਕਾਫਲੇ ਕਾਫਲੇ ਨੇ, ਇਹਨਾਂ ਤੋਂ ਉਹਨੂੰ ਤਰੇਲੀਆਂ ਆਉਂਦੀਆਂ ਨੇ। ਇਸ ਕਰਕੇ ਇਸ ਆਵਾਜ਼ ਨੂੰ ਖਾਮੋਸ਼ ਕਰਨ ਵਾਸਤੇ ਉਹ ਬਲ ਤੇ ਛਲ ਦੇ ਦੋਵੇਂ ਤਰੀਕੇ ਵਰਤਦੇ ਨੇ। ਉਹ ਟਾਈਮ ਬੀਤ ਗਿਆ ਕਿ ਘੁੰਡ ਕੱਢ ਕੇ ਨੱਚਿਆ ਜਾ ਸਕਦਾ ਹੈ। ਹੁਣ ਉਹਨਾਂ ਨੂੰ ਘੁੰਡ ਸਰਕਾਉਣਾ ਪੈ ਰਿਹਾ, ਨੰਗੇ ਰੂਪ ਚ ਆ ਰਹੇ ਨੇ। ਇਹ ਆਪਣੀ ਹਾਰ ਨਹੀਂ, ਇਹ ਪੰਜਾਬ ਦੇ ਮੁਲਕ ਦੇ ਲੋਕਾਂ ਦੀ ਜਿੱਤ ਹੈ ਕਿ ਆਪਣੇ ਹਾਕਮਾਂ ਨੂੰ ਨੰਗੇ ਕਰਕੇ ਸਾਹਮਣੇ ਲੈ ਕੇ ਆਂਦਾ ਹੈ। ਇਹ ਜੰਗ ਅਗਲੇ ਸਮੇਂ 'ਚ ਵਧਣੀ ਹੈ। ਲੋਕਾਂ ਦੇ ਮਨਾਂ 'ਚ ਸਵਾਲ ਹੈ ਕਿ ਕੀ ਬਣੂ ਮੁਲਕ ਦਾ ਚੌਵੀ 'ਚ ਜਾਂ ਉਸ ਤੋਂ ਬਾਅਦ। ਮੁਲਕ ਦਾ ਉਹੀ ਬਣੂਗਾ ਜੋ ਕੁਝ ਦੁਨੀਆ ਭਰ ਦੇ ਲੋਕਾਂ ਨੇ ਹਿਟਲਰ ਦਾ ਬਣਾਇਆ ਸੀ, ਜੋ ਮਸੋਲੀਨੀ ਦਾ ਬਣਾਇਆ ਸੀ। ਇਹਨਾਂ ਲੋਕਾਂ ਨਾਲੋਂ ਇਹਨਾਂ ਲੋਕਾਂ ਨਾਲੋਂ ਵੱਡੀ ਤਾਕਤ ਕੋਈ ਨਹੀਂ ਹੁੰਦੀ ਤੇ ਇਸ ਤਾਕਤ ਦਾ ਕਿਲਾ ਪਾਰਲੀਮੈਂਟਾਂ ਤੇ ਵਿਧਾਨ ਸਭਾਵਾਂ 'ਚ ਨਹੀਂ ਹੁੰਦਾ। ਤਾਕਤ ਦਾ ਕਿਲਾ ਕਾਰਖਾਨਿਆਂ ਦੀਆਂ ਚਿਮਨੀਆਂ 'ਚ ਹੁੰਦਾ ਹੈ। ਤਾਕਤ ਦਾ ਕਿਲਾ ਖੇਤਾਂ ਤੇ ਖਲਵਾੜਾਂ 'ਚ ਹੁੰਦਾ ਹੈ। ਤਾਕਤ ਦਾ ਕਿਲਾ ਯੂਨੀਵਰਸਿਟੀਆਂ ਦੇ ਵਿੱਚੋਂ ਗੂੰਜਿਆ ਕਰਦਾ। ਇਸ ਕਰਕੇ ਇਹ ਸਾਰੀਆਂ ਆਵਾਜ਼ਾਂ ਦੇ ਰਲੇ ਮਿਲੇ ਹੋਏ ਕਾਫਲੇ, ਅਲੱਗ-ਅਲੱਗ ਲੱਗ ਥਾਵਾਂ ਤੇ ਲੱਗਦੇ ਮੇਲਿਆਂ ਦੇ ਕਾਫਲੇ, ਕਲਮ, ਕਲਾ ਤੇ ਸੰਗਰਾਮ, ਇਹਨਾਂ ਸਭਨਾਂ ਨੇ ਜੁੜਨਾ ਹੈ ਤੇ ਉਹਨਾਂ ਨੇ ਦੁਬਾਰਾ ਫਿਰ ਦੱਸਣਾ ਕਿ ਗੁਰਸ਼ਰਨ ਭਾਜੀ ਨੇ ਕਿਹਾ ਸੀ ਕਿ ਨਾਟਕ ਕਰਨਾ ਕਾਹਦੇ ਲਈ ਆ ਜੇ ਉਹਨੇ ਸਵਾਲ ਨਹੀਂ ਕਰਨਾ। ਤੋ ਅੱਜ ਇਸ ਸਮੇਂ ਦੇ ਉੱਤੇ ਅਸੀਂ ਪੰਜਾਬ ਲੋਕ ਸੱਭਿਆਚਾਰਕ ਮੰਚ ਦੇ ਵੱਲੋਂ ਇਸ ਕਾਫਲੇ ਦੇ ਨਾਲ ਡਟ ਕੇ ਖੜ੍ਹੇ ਹਾਂ ਤੇ ਇਸ ਗੱਲ ਦੇ ਵਾਸਤੇ ਇਸ ਵਿਸ਼ਵਾਸ ਨਾਲ, ਆਸ ਨਾਲ, ਜਜ਼ਬਾਤੀ ਹੋ ਕੇ ਸਿਰਫ ਨਾਅਰੇਬਾਜ਼ੀ ਨਾਲ ਨਹੀਂ ਸਰਨਾ, ਚੇਤਨਾ, ਚਿੰਤਨ, ਸੂਝ ਬੂਝ ਬਹੁਤ ਕੁਝ ਕਰਨਾ ਬਾਕੀ ਆ। ਹਰ ਚੁੱਲ੍ਹੇ ਚੌਂਕੇ ਤੋਂ ਇੱਕ ਆਵਾਜ਼ ਉੱਠ ਕੇ ਆਵੇ ਤੇ ਉਹ ਆਵਾਜ਼ ਇੱਕ ਵੱਡੀ ਤਰਥੱਲੀ ਪਾਵੇ ਤੇ ਫਿਰ ਇਸ ਸਿਸਟਮ ਦੀ ਮੰਜੀ ਮੂਧੀ ਮਾਰਨੀ ਪਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।